ਜਿਹੜਾ ਇਨਸਾਨ ਜ਼ਿੰਦਗੀ 'ਚ ਤੁਹਾਨੂੰ ਪਿਆਰ ਕਰੇਗਾ, ਤੁਸੀਂ ਹਮੇਸ਼ਾ ਉਹਦੇ ਨਾਲ ਨਫ਼ਰਤ ਕਰੋਗੇ। ਇਹ ਹਿਊਮਨ ਸਾਈਕੋਲੋਜੀ ਹੈ। ਅੱਜ ਮੈਂ ਕਿਸੇ ਨੂੰ ਪਿਆਰ ਨਹੀਂ ਕਰਦਾ, ਮੈਂ ਸਿਰਫ ਲੋਕਾਂ ਨੂੰ ਖੁਸ਼ ਰੱਖਦਾ। ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਨਾ ਸ਼ੁਰੂ ਕਰਦੇ ਹੋ, ਤੁਸੀਂ ਉਹਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋਗੇ। ਤੁਸੀਂ ਕਹੋਗੇ, ਹਾਂ, ਇਹ ਸੋਹਣਾ ਲੱਗੇ, ਸੋਹਣਾ ਪਾਵੇ, ਸੋਹਣਾ ਦਿਖੇ, ਸੋਹਣੇ ਸੋਹਣੇ ਕੰਮ ਕਰੇ, ਸੋਹਣੀ ਤਰੱਕੀ ਕਰੇ, ਬੁਰੀਆਂ ਚੀਜ਼ਾਂ ਤੋਂ ਬਚੇ। ਇਹ ਸਾਡਾ ਪਿਆਰ ਹੁੰਦਾ ਹੈ। ਔਰ ਜਦੋਂ ਮੈਂ ਕਿਸੇ ਨੂੰ ਕਹੂੰਗਾ, ਜੇ ਕੋਈ ਪ੍ਰੇਮੀ ਪ੍ਰੇਮਿਕਾ ਵੀ ਹੈ, ਉਹ ਕਹਿੰਦੇ ਆ, ਤੂੰ ਤਰੱਕੀ ਕਰ, ਤੂੰ ਪੜ੍ਹ, ਤੂੰ ਚੰਗੇ ਨੰਬਰ ਲੈ ਕੇ ਆ, ਚੰਗੀ ਨੌਕਰੀ ਕਰ, ਬੁਰੇ ਮੁੰਡੇ ਕੁੜੀਆਂ ਦੀ ਸੰਗਤ ਨਾ ਕਰ, ਉਹਨੂੰ ਤੁਸੀਂ ਬੁਰੇ ਲੱਗੋਗੇ। ਤੁਸੀਂ ਪਿਆਰ 'ਚ ਉਹਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ, ਪਰ ਉਹਨੂੰ ਐਂ ਲੱਗ ਰਿਹਾ ਕਿ ਇਹ ਪਿਆਰ ਦੇ ਵਿੱਚ ਇਹ ਮੈਨੂੰ ਗੁਲਾਮ ਬਣਾ ਰਿਹਾ ਹੈ, ਬਣਾ ਰਹੀ ਹੈ, ਇਹ ਮੈਨੂੰ ਕੰਟਰੋਲ ਕਰ ਰਿਹਾ ਹੈ, ਪਰ ਜਦ ਕਿ ਅਸੀਂ ਉਹਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹਦੇ ਨਾਲ ਕੋਈ ਬੰਦਾ ਪਿਆਰ ਕਰੇਗਾ, ਉਹੀ ਬੰਦਾ ਉਹਦੇ ਨਾਲ ਨਫ਼ਰਤ ਕਰੇਗਾ। ਇਹ ਸੱਚਾਈ ਹੈ। ਅੱਜ ਮੈਂ ਸਭ ਨੂੰ ਖੁਸ਼ ਕਰਦਾ, ਮੈਂ ਪਿਆਰ ਕਿਸੇ ਨਾਲ ਨਹੀਂ ਕਰਦਾ। ਜੇ ਮੈਨੂੰ ਕੋਈ ਕਹਿੰਦਾ ਮੈਂ ਜਾ ਕੇ ਖੂਹ 'ਚ ਛਾਲ ਮਾਰਨੀ ਹੈ, ਮੈਂ ਕਹਿੰਦਾ ਤੇਰੀ ਖੁਸ਼ੀ ਹੈ? ਹਾਂ, ਮੇਰੀ ਖੁਸ਼ੀ ਹੈ, ਮਾਰ ਦੇ, that's it. ਜੇ ਕੋਈ ਕਹਿੰਦਾ ਯਾਰ ਮੈਂ ਤਾਂ ਪੜ੍ਹਨਾ ਹੀ ਨਹੀਂ, ਮੈਨੂੰ ਪੜ੍ਹ ਕੇ ਖੁਸ਼ੀ ਨਹੀਂ ਮਿਲਦੀ, ਤੇਰੀ ਖੁਸ਼ੀ ਹੈ, ਤੂੰ ਛੱਡ ਦੇ। ਉਹ ਬੰਦੇ ਨੂੰ ਮੈਂ ਬਹੁਤ ਚੰਗਾ ਲੱਗਦਾ, ਕਿਉਂਕਿ ਮੈਂ ਉਹਨੂੰ ਇਹ ਕਰਕੇ ਤੂੰ ਖੁਸ਼ ਰਹਿ, ਜੋ ਤੈਨੇ ਕਰਨਾ ਕਰ। ਜੇ ਮੈਂ ਤੈਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ, ਤੂੰ ਮੈਨੂੰ ਆਪਣਾ ਦੁਸ਼ਮਣ ਬਣਾਉਣਾ ਸ਼ੁਰੂ ਕਰ।